ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ED ਦੀ ਵੱਡੀ ਕਾਰਵਾਈ ਹੋਈ ਹੈ। ਦਰਅਸਲ ਤੇਰਾਂ ਜਗ੍ਹਾ ਦੇ ਉੱਤੇ ED ਨੇ ਛਾਪੇਮਾਰੀ ਕੀਤੀ ਹੈ, ਜਿਹਦੇ ਵਿੱਚ ਹੁਸ਼ਿਆਰ ਤੇ ਰੋਪੜ ਜਿਹੜਾ ਆ ਉਹ ਖਾਸ ਤੌਰ ਤੇ ਮੌਜੂਦ ਹੈ। ਔਰ ਕਹਿੰਦੇ ਆ ਵੀ ਰੇਤ ਮਾਫੀਆ ਨੂੰ ਠੱਲ ਪਾਉਣ ਦੇ ਲਈ ਜਿੱਥੇ ਕਿ ਨਾਜਾਇਜ਼ ਮਾਈਨਿੰਗ ਹੋ ਰਹੀ ਸੀ, ਉੱਥੇ ਜਗ੍ਹਾ ਦੇ ਉੱਤੇ ਰੇਡ ਪਈ ਆ ਔਰ ਇਸ ਤੋਂ ਇਲਾਵਾ ਇੱਕ ਕਰੋੜ ਰੁਪਇਆ ਕੈਸ਼ ਜਿਹੜਾ ਆ ਉਹ ਵੀ ਬਰਾਮਦ ਕੀਤਾ। ਪੰਜਾਬ ਦੇ ਵਿੱਚ ਵੋਟਾਂ ਤੋਂ ਪਹਿਲਾਂ ED ਦੀ ਇਹ ਬਹੁਤ ਵੱਡੀ ਕਾਰਵਾਈ ਹੈ, ਜਿਸ ਦੇ ਚੱਲਦਿਆਂ ਤੇਰਾਂ ਥਾਵਾਂ ਦੇ ਉੱਤੇ ED ਨੇ ਰੇਡ ਮਾਰੀ ਹੈ ਔਰ ਇਹਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੀਆਂ ਉਹ ਵੀ ਖਣਾਂ ਨੇ ਜਿੱਥੇ ਨਾਜਾਇਜ਼ ਮਾਈਨਿੰਗ ਹੋ ਰਹੀ ਸੀਗੀ। ਔਰ ਇਸ ਤੋਂ ਇਲਾਵਾ ਕਹਿੰਦੇ ਨੇ ਕਿ ਉਹ ਜਗ੍ਹਾ ਵੀ ਮੌਜੂਦ ਹੈ ਜਿਹੜੀ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ, ਕਿਉਂਕਿ ਜਗਦੀਸ਼ ਭੋਲਾ ਪੰਜਾਬ ਦੇ ਵਿੱਚ ਬਹੁਤ ਕਰੋੜੀ ਡਰੱਗ ਰੈਕੇਟ ਦਾ ਉਹ ਸਰਗਣਾ ਜਿਹੜਾ ਫੜਿਆ ਗਿਆ ਸੀਗਾ, ਉਸ ਦੀ ਜਿਹੜੀ ਲੈਂਡ ਜਿਹੜੀ ਕੁਰਕ ਕੀਤੀ ਹੋਈ ਸੀ ਲੈਂਡ ਸੀਗੀ, ਉਸ ਜਗ੍ਹਾ ਦੇ ਉੱਤੇ ਵੀ ਕੰਮ ਹੋ ਰਿਹਾ ਸੀ, ਖਨਨ ਹੋ ਰਹੀ ਸੀਗੀ, ਉੱਥੇ ਵੀ ਜਿਹੜਾ ਛਾਪੇਮਾਰੀ ਕੀਤੀ ਹੈ। ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਕਾਰਵਾਈ ਆ ਔਰ ਫਿਲਹਾਲ ਕਹਿੰਦੇ ਤਿੰਨ ਕਰੋੜ ਰੁਪਇਆ ਕੈਸ਼ ਵੀ ਮਿਲਿਆ। ਹੁਸ਼ਿਆਰਪੁਰ, ਰੋਪੜ ਔਰ ਇਹਨਾਂ ਦੇ ਨਾਲ ਤੇਰਾਂ ਥਾਵਾਂ ਦੇ ਉੱਤੇ ED ਨੇ ਰੇਡ ਮਾਰੀ ਆ। ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਕਾਰਵਾਈ ਹੈ। ਹਾਲਾਂਕਿ ਪੰਜਾਬ ਦੇ ਵਿੱਚ ਲਗਾਤਾਰ ਚੁਣਾਵੀ ਪ੍ਰਚਾਰ, ਚੁਣਾਵੀ ਗਰਮੀ ਜਿਹੜੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਕੱਲ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਬਹੁਤ ਸਿਆਸੀ ਘਮਾਸਾਨ ਹੋਏਗਾ, ਕਿਉਂਕਿ ਕੱਲ ਆਖਰੀ ਦਿਨ ਹੈ ਪ੍ਰਚਾਰ ਦਾ ਔਰ ਇਸੇ ਪ੍ਰਚਾਰ ਦੌਰਾਨ ਮੋਦੀ ਸਾਹਿਬ ਵੀ ਇੱਥੇ ਆਉਣਗੇ, ਹੁਸ਼ਿਆਰਪੁਰ ਤੋਂ ਰੈਲੀ ਨੂੰ ਸੰਬੋਧਨ ਕਰਨਗੇ। ਪਰ ਉਸ ਤੋਂ ਪਹਿਲਾਂ ਇਹ ਉਹ ਚੋਣਾਂ ਦੇ ਵਿੱਚ ਸਭ ਤੋਂ ਵੱਡੀ ਖਬਰ, ਪੰਜਾਬ ਦੇ ਵਿੱਚ ED ਨੇ ਵੱਡੀ ਕਾਰਵਾਈ ਕੀਤੀ ਹੈ। ਤੇਰਾਂ ਜਗ੍ਹਾ ਦੇ ਉੱਤੇ ਛਾਪੇਮਾਰੀ ਹੋਈ ਹੈ, ਉਸ ਜ਼ਮੀਨ ਤੇ ਉੱਤੇ ਵੀ ਛਾਪੇਮਾਰੀ ਕੀਤੀ ਗਈ ਹੈ ਔਰ ਜਿਹੜੀ ਜ਼ਮੀਨ ਜਗਦੀਸ਼ ਭੋਲਾ ਕੇਸ ਦੇ ਵਿੱਚ ਕੁਰਕ ਕੀਤੀ ਗਈ ਸੀਗੀ, ED ਦੀ ਵੱਡੀ ਕਾਰਵਾਈ ਹੋਈ ਹੈ। ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ED ਦੀ ਇਹ ਕਾਰਵਾਈ, ਤੁਹਾਨੂੰ ਯਾਦ ਹੋਏਗਾ ਥੋੜੇ ਦਿਨ ਪਹਿਲਾਂ ਜਿਹੜਾ ਆ ਪਟਿਆਲਾ ਤੋਂ ਇੱਕ ਕਾਂਗਰਸੀ ਮੇਅਰ ਸੀਗੇ, ਉਹਨਾਂ ਦੇ ਘਰ ਦੇ ਵਿੱਚ ਵੀ IT the raid ਹੋਈ ਸੀਗੀ, ਪਰ ਹੁਣ ਇੱਥੇ ED ਦੀ ਰੇਡ ਹੈ। ਨਜਾਇਜ਼ ਮਾਈਨਿੰਗ ਨੂੰ ਲੈ ਕੇ ਬਹੁਤ ਵੱਡੀ ਰੇਡ ਕੀਤੀ ਗਈ ਹੈ, ਤੇਰਾਂ ਜਗ੍ਹਾ ਦੇ ਉੱਤੇ ਛਾਪੇਮਾਰੀ ਕੀਤੀ ਆ ਔਰ ਇਹ ਕਿਹਾ ਗਿਆ ਕਿ ਇਸ ਦੇ ਵਿੱਚ ਤਿੰਨ ਕਰੋੜ ਰੁਪਈਆ ਵੀ ਜਿਹੜਾ ਆ ਉਹ ਵੀ ਜ਼ਬਤ ਕੀਤਾ ਗਿਆ। ਫਿਲਹਾਲ ਬਹੁਤ ਵੱਡੀ ਕਾਰਵਾਈ ਹੈ ਪੰਜਾਬ ਦੇ ਵਿੱਚ ਚੋਣਾਂ ਤੋਂ ਅਹਿਮ ਪਹਿਲਾਂ, ਚੋਣਾਂ ਤੋਂ ਉਹ ਪਹਿਲਾਂ, ਕਿਉਂਕਿ ਕੱਲ ਚਾਰ ਵਜੇ ਦੇ ਕਰੀਬ ਜਿਹੜਾ ਆ ਪੰਜਾਬ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਬੰਦ ਹੋ ਜਾਣਾ ਆ, ਉਸ ਤੋਂ ਪਹਿਲਾਂ ਇਹ ਰੇਡ ਮਾਰਨੀ ਆਪਣੇ ਆਪ ਦੇ ਵਿੱਚ ਬੜੇ ਵੱਡੇ ਜਿਹੜੇ ਸਵਾਲ ਖੜੇ ਹੁੰਦੇ ਆ ਕਿ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਐਸੀ ਰੇਡ ਔਰ ਇਸ ਰੇਡ ਦੇ ਮਾਇਨੇ ਕੀ ਨਿਕਲਦੇ ਨੇ, ਇਹ ਵੀ ਪੁੱਛਿਆ ਜਾ ਰਿਹਾ। ਫਿਲਹਾਲ ਬਹੁਤ ਵੱਡੀ ਰੇਡ ਹੈ ਔਰ ਇਹਦੇ ਨਾਲ ਇਹ ਕਿਹਾ ਜਾਵੇ ਤੇਰਾਂ ਜਗ੍ਹਾ ਦੇ ਉੱਤੇ ਰੇਡ ਆ ਔਰ ਜਗਦੀਸ਼ ਭੋਲਾ ਕੇਸ ਦੇ ਵਿੱਚ ਜਿਹੜੀ ਜ਼ਮੀਨ ਕੁਰਕ ਕੀਤੀ ਗਈ ਸੀਗੀ, ਉਸ ਜ਼ਮੀਨ ਦੇ ਉੱਤੇ ਵੀ ਜਿਹੜੀ ਰੇਡ ਮਾਰੀ ਗਈ ਆ ਔਰ ਤਿੰਨ ਕਰੋੜ ਰੁਪਇਆ ਜਿਹੜਾ ਆ ਇਸ ਇਹਨਾਂ ਲੋਕਾਂ ਤੋਂ ਜਿਹੜਾ ਫੜਿਆ ਵੀ ਗਿਆ। ਫਿਲਹਾਲ ਪੰਜਾਬ ਦੇ ਵਿੱਚ ED ਦੀ ਇਹ ਬਹੁਤ ਵੱਡੀ ਕਾਰਵਾਈ ਹੈ। ਚੋਣਾਂ ਤੋਂ ਅਹਿਮ ਪਹਿਲਾਂ ਇਹ ਸਾਰਾ ਘਟਨਾਕ੍ਰਮ ਹੈ ਔਰ ਇਹਨੂੰ ਕਿਹਾ ਜਾ ਸਕਦਾ ਕਿ ਚੋਣਾਂ ਤੋਂ ਪਹਿਲਾਂ ਸ਼ਾਇਦ ਐ ਲੱਗ ਰਿਹਾ ਕਿ ਚੋਣਾਂ ਤੋਂ ਪਹਿਲਾਂ ਇਹ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਲੀਗਲ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਉਹ ਪੰਜਾਬ 'ਚ ਕਿੱਥੇ-ਕਿੱਥੇ ਆ। ਰੋਪੜ, ਹੁਸ਼ਿਆਰਪੁਰ ਤੇ ਤੇਰਾਂ ਥਾਵਾਂ ਦੇ ਉੱਤੇ ਰੇਡ ਚੱਲੀ ਆ ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਗ੍ਰਿਫਤਾਰ ਹੋਇਆ ਸੀ ਜਗਦੀਸ਼ ਭੋਲਾ, ਮਨੀ ਲਾਂਡਰਿੰਗ ਦਾ ਕੇਸ ਸੀਗਾ ਔਰ ਉਹਦੀ ਜਿਹੜੀ ਜ਼ਮੀਨ ਕੋਲ ਕੁਰਕ ਕੀਤੀ ਗਈ ਸੀਗੀ, ਮਨੀ ਲਾਂਡਰਿੰਗ ਪ੍ਰੀਵੈਂਸ਼ਨ ਯਾਨੀ ਕਿ ਪੀਐਮਐਲਏ ਲੱਗਾ ਸੀ ਉਹਦੇ ਤੇ, ਉਹਦੇ ਚੱਲਦਿਆਂ ਜਿਹੜੀ ਜ਼ਮੀਨ ਕੁਰਕ ਹੋਈ ਸੀਗੀ, ਉਸ ਜਗ੍ਹਾ ਦੇ ਉੱਤੇ ਵੀ ਛਾਪੇਮਾਰੀ ਕੀਤੀ ਹੈ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਵੱਡਾ ਐਕਸ਼ਨ ਹੈ। ਈਡੀ ਨੇ ਅਵੈਧ ਖਨਨ ਮਾਮਲੇ ਦੇ ਵਿੱਚ ਰੋਪੜ, ਹੁਸ਼ਿਆਰਪੁਰ ਤੇ ਤੇਰਾਂ ਜਗ੍ਹਾ ਦੇ ਉੱਤੇ ਰੇਡ ਕੀਤੀ ਹੈ। ਇਹਦੇ ਵਿੱਚ ਤੇਰਾਂ ਕਰੋੜ ਰੁਪਇਆ ਜ਼ਬਤ ਕੀਤਾ ਗਿਆ। ਫਿਲਹਾਲ ਜਿਹੜੀ ਸ਼ੁਰੂਆਤੀ ਜਾਣਕਾਰੀ ਹੈ, ਉਹ ਕਹਿੰਦੇ ਸੀ ਕਿ ਜ਼ਮੀਨ ਅਵੈਧ ਸੀ ਮਾਈਨਿੰਗ ਲਈ ਕੀਤੀ ਗਈ। ਇਹ ਉਹ ਜ਼ਮੀਨ ਸੀਗੀ ਜਿਹੜੀ ਕਿ ਜਗਦੀਸ਼ ਭੋਲਾ ਕੇਸ ਦੇ ਵਿੱਚ ਅਟੈਚ ਕੀਤੀ ਗਈ ਸੀਗੀ, ਉਸ ਜ਼ਮੀਨ ਦੇ ਉੱਤੇ ਮਾਈਨਿੰਗ ਹੋ ਰਹੀ ਸੀਗੀ। ਫਿਲਹਾਲ ਹਾਲਾਂਕਿ ਅਵੈਧ ਮਾਈਨਿੰਗ ਮਾਈਨਿੰਗ ਜਿਹੜੀ ਹੈ, ਉਹਦੇ ਮਾਮਲੇ ਨੂੰ ਠੱਲ ਪਾਉਂਦਿਆਂ ਪੰਜਾਬ ਸਰਕਾਰ ਵੀ ਕੰਮ ਕਰ ਰਹੀ ਹੈ, ਪਰ ਉੱਥੇ ਕੇਂਦਰ ਸਰਕਾਰ ਦਾ ਇਹ ਵੱਡਾ ਕੰਮ ਈਡੀ ਦੀ ਰੇਡ ਪੰਜਾਬ ਦੇ ਵਿੱਚ, ਜਿਸ ਤੋਂ ਬਾਅਦ ਈਡੀ ਨੇ ਹੁਣ ਰੇਡ ਕੀਤੀ ਆ। ਹਾਲਾਂਕਿ ਸੂਤਰਾਂ ਨੇ ਦੱਸਿਆ ਕਿ ਖਨਨ ਦੇ ਜਿਹੜੇ ਇੱਥੇ ਤਿੰਨ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ, ਉਹ ਵੀ ਜ਼ਬਤ ਕੀਤੀ ਗਈ ਆ। ਪੰਜਾਬ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਵੱਡੀ ਕਾਰਵਾਈ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਦੀ, ਵੱਡੀ ਕਾਰਵਾਈ ਹੈ, ਜਿਸ ਦੇ ਚੱਲਦਿਆਂ ਤੇਰਾਂ ਥਾਵਾਂ ਦੇ ਉੱਤੇ ਈਡੀ ਨੇ ਰੇਡ ਮਾਰੀ ਹੈ ਔਰ ਇਹਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੀਆਂ ਉਹ ਵੀ ਖਣਨਾਂ ਨੇ ਜਿੱਥੇ ਨਾਜਾਇਜ਼ ਮਾਈਨਿੰਗ ਹੋ ਰਹੀ ਸੀਗੀ। ਔਰ ਇਸ ਤੋਂ ਇਲਾਵਾ ਕਹਿੰਦੇ ਨੇ ਕਿ